ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ Rk_numbardar boutique channel ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਜਿਹੜੇ ਭੈਣ ਵੀਰ ਆਪਣੇ ਨੰਬਰਦਾਰ ਬਲੌਗ ਚੈਨਲ ਵਾਲੇ ਵੀਡੀਓ ਦੇਖਦੇ ਨੇ, ਪਲੀਜ਼ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇਸ ਚੈਨਲ ਨੂੰ ਵੀ ਆਪਾਂ ਗਰੋ ਕਰੀਏ ਤੇ ਇਸ ਤੇ ਉੱਪਰ ਆਪਾਂ ਜਿਹੜੇ ਸੂਟ ਦਿਖਾਇਆ ਕਰਾਂਗੇ ਤੁਹਾਨੂੰ, ਹਰ ਇੱਕ ਤਰ੍ਹਾਂ ਦੀ ਵਰਾਇਟੀ ਤੇ ਹਰ ਇੱਕ ਤਰ੍ਹਾਂ ਦਾ ਵਰਕ ਤੁਹਾਨੂੰ ਸ਼ੋਅ ਕਰਿਆ ਕਰਾਂਗੇ ਇਸ ਚੈਨਲ ਦੇ ਉੱਪਰ। ਚਲੋ ਉਸ ਤੇ ਆਪਾਂ ਬਲੌਗ ਪਾਉਂਦੇ ਹਾਂ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪ੍ਰਿੰਟ ਸੂਟ ਬਰਬਰੀ ਦੇ, ਬਹੁਤ ਹੀ ਸੋਹਣੇ ਸੂਟ ਤੇ ਬਹੁਤ ਹੀ ਸ਼ਾਨਦਾਰ ਪ੍ਰਿੰਟ, ਨਿਊ ਨਿਊ ਪ੍ਰਿੰਟ ਰਹਿਣ ਵਾਲੇ ਨੇ ਜੀ। ਬਹੁਤ ਹੀ ਪਿਆਰੇ ਕਲਰ ਨੇ, ਤੁਸੀਂ ਕਲਰ ਕੰਟਰਾਸਟ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੀ ਕਲਰ ਕੰਟਰਾਸਟ ਦੇ ਵਿੱਚ ਬਾਟਮ ਆਈ ਹੈ ਇਹਦੇ ਨਾਲ ਜੀ। ਤੇ ਦੇਖੋ ਤੁਸੀਂ ਆਪਣੇ ਆਪ ਹੀ ਤੁਹਾਨੂੰ ਕਲਰ ਦਿਖ ਹੀ ਰਹੇ ਨੇਗੇ, ਬਹੁਤ ਹੀ ਸੋਹਣੇ ਸੋਹਣੇ ਕਲਰ ਪ੍ਰਿੰਟ ਨੇ ਜੀ। ਪ੍ਰਿੰਟ ਵੀ ਨਿਊ ਨੇ ਤੇ ਕਲਰ ਵੀ ਨਿਊ ਨੇ। ਸਾਰੇ ਕਲਰਾਂ ਦਾ ਕੁਛ ਮਤਲਬ ਨਾਮ ਨਹੀਂ ਲੈ ਸਕਦੇ, ਨਵੇਂ ਨਵੇਂ ਜਿਹੇ ਚਾਰਟ ਨੇਗੇ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਡੀਐਮ ਕਰ ਸਕਦੇ ਹੋ। ਜਿਹੜਾ WhatsApp number ਹੈਗਾ ਆਪਣੇ ਸਕਰੀਨ ਦੇ ਉੱਪਰ ਸ਼ੋਅ ਹੈਗਾ, ਸਕਰੀਨ ਦੇ ਉੱਪਰ ਜਿਹੜਾ ਆਪਣਾ WhatsApp number ਚੱਲਦਾ ਜੀ, ਤੁਸੀਂ ਉਸ ਦੇ ਉੱਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਜੇ ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ, ਦੁਪੱਟਾ ਵੀ ਆਪਾਂ ਇਸ ਨਾਲ ਡਾਈ ਕਰਵਾ ਦਾਂਗੇ। ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਆਪਣੇ ਕੋਲ ਸਟੀਚਿੰਗ ਵੀ ਅਵੇਲੇਬਲ ਹੈਗੀ ਹੈ ਜੀ। ਸਟੀਚਿੰਗ ਕਰਵਾਉਣਾ ਚਾਹੁੰਦੇ ਹੋ, ਸਟੀਚਿੰਗ ਵੀ ਆਪਣੇ ਕੋਲੋਂ ਤੁਸੀਂ ਕਰਵਾ ਸਕਦੇ ਹੋ। ਵਿਦਆਊਟ ਸਟੀਚਿੰਗ ਲੈਣਾ ਚਾਹੁੰਦੇ ਹੋ, ਤੁਸੀਂ ਵਿਦਆਊਟ ਸਟੀਚਿੰਗ ਵੀ ਲੈ ਸਕਦੇ ਹੋ। ਅੱਜ ਵਾਲੇ ਜਿਹੜੇ ਪ੍ਰਿੰਟ ਨੇ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਰਹਿਣ ਵਾਲੇ ਨੇ ਜੀ। ਸਾਰੇ ਨਵੇਂ ਨਵੇਂ ਪ੍ਰਿੰਟ ਨੇਗੇ। ਸਾਰੇ ਸੂਟ ਆਪਾਂ ਤੁਹਾਨੂੰ ਬਰਬਰੀ ਦੇ ਦਿਖਾਵਾਂਗੇ, ਇੱਕ ਆਪਾਂ ਤੁਹਾਨੂੰ ਦਿਖਾਵਾਂਗੇ ਹੋਰ ਨਿਊ ਡਿਜ਼ਾਈਨ ਪ੍ਰਿੰਟ ਨਵੇਂ ਜਿਹੜੇ ਨਵੇਂ ਆਏ ਨੇਗੇ। ਤੁਸੀਂ ਉਹਨਾਂ ਦੇ ਵਿੱਚ ਵਰਕ ਵੀ ਕਰਵਾ ਸਕਦੇ ਹੋ ਤੇ ਪ੍ਰਿੰਟ ਵੀ ਤੁਸੀਂ ਸਟਿਚ ਕਰ ਸਕਦੇ ਹੋ। ਤੁਸੀਂ ਪੂਰੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ ਵਿਦਆਊਟ ਸਕਿਪ ਕੀਤੇ। ਵਿਦਆਊਟ ਸਕਿਪ ਕਰਕੇ ਆਪਣੀ ਵੀਡੀਓ ਦੇਖਦੇ ਹੋ ਤਾਂ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਜਾਣਕਾਰੀ ਸਾਰੀ ਮਿਲੂਗੀ। ਸਾਰੀ ਸਟੱਫ ਬਾਰੇ ਜਾਣਕਾਰੀ ਦੇਵਾਂਗੇ ਤੇ ਆਪਾਂ ਪ੍ਰਾਈਜ਼ ਦੀ ਵੀ ਜਾਣਕਾਰੀ ਦੇਵਾਂਗੇ। ਜਿਹੜੇ ਅੱਜ ਵਾਲੇ ਸੂਟ ਤੁਹਾਨੂੰ ਰਹਿਣਗੇ, ਸਾਰੇ ਸੂਟਾਂ ਦਾ ਪ੍ਰਾਈਜ਼ ਇੱਕ ਹੀ ਰਹੂਗਾ ਜੀ, ਪੰਦਰਾਂ ਸੌ ਪੰਜਾਹ ਰੁਪਏ ਇਸ ਸੂਟਾਂ ਦਾ ਪ੍ਰਾਈਜ਼ ਰਹੂਗਾ, ਬਰਬਰੀ ਦੇ ਸੂਟਾਂ ਦਾ ਤੇ ਬਨਾਰਸੀ ਸੂਟਾਂ ਦਾ। ਇਹ ਵਾਲਾ ਹੈਗਾ ਜੀ new chart, new print Banarasi Banarasi print suit ਰਹਿਣ ਵਾਲੇ ਨੇ ਜੀ। ਬਹੁਤ ਹੀ ਪਿਆਰੇ ਕਲਰ ਨੇ। ਇਹਨਾਂ ਨਾਲ ਤੁਸੀਂ ਪਲੇਨ ਬਾਟਮ ਤੁਸੀਂ ਔਰਗੈਂਜਾ ਦੀ ਲਵਾ ਸਕਦੇ ਹੋ, ਕਰੇਪ ਦੀ ਲਵਾ ਸਕਦੇ ਹੋ ਤੇ ਪਿਓਰ ਦੀ ਲਵਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਰਹੂਗੀ। ਆਪਾਂ ਤੁਹਾਨੂੰ ਫਿਲਹਾਲ ਪ੍ਰਿੰਟ ਸੂਟ ਹੀ ਦਿਖਾਵਾਂਗੇ, ਆਲ ਓਵਰ ਪ੍ਰਿੰਟ ਹੈ ਜੀ। ਆਪਾਂ ਮੈਚਿੰਗ ਸੂਟ ਦਾ ਪ੍ਰਾਈਜ਼ ਦੱਸਿਆ ਤੁਹਾਨੂੰ, ਪਰ ਜਿਹੜੀ ਬਾਟਮ ਹੈਗੀ ਉਹ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਤੇ ਲਵਾ ਸਕਦੇ ਹੋ, ਜੋ ਕਿ ਆਪਾਂ ਤੁਹਾਨੂੰ ਬਾਟਮ ਦਾ ਫੈਬਰਿਕ ਦੱਸਿਆ ਔਰਗੈਂਜਾ, ਕਰੇਪ, ਪਿਓਰ ਸਿਲਕ। ਤੁਸੀਂ ਇਹਨਾਂ ਦੇ ਵਿੱਚੋਂ ਜੋ ਵੀ ਬਾਟਮ ਪਸੰਦ ਕਰਦੇ ਹੋ, ਤੁਸੀਂ ਉਹ ਬਾਟਮ ਲਗਵਾ ਸਕਦੇ ਹੋ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਪੰਦਰਾਂ ਸੌ ਪੰਜਾਹ ਰੁਪਏ। ਸਾਰੇ ਸੂਟਾਂ ਦਾ ਪ੍ਰਾਈਜ਼ ਇਹੀ ਹੈ। ਤੇ ਜੇ ਤੁਸੀਂ ਦੁਪੱਟੇ ਨਾਲ ਲੈਣਾ, ਦੁਪੱਟੇ ਨਾਲ ਪ੍ਰਾਈਜ਼ ਤੁਹਾਨੂੰ ਅਲੱਗ ਤੋਂ ਦੱਸਿਆ ਜਾਊਗਾ ਜੀ। ਦੁਪੱਟੇ ਦਾ ਪ੍ਰਾਈਜ਼ ਰਹੂਗਾ, ਕਿਉਂਕਿ ਦੁਪੱਟਾ ਤੁਸੀਂ ਕਿਸ ਫੈਬਰਿਕ ਦਾ ਪਸੰਦ ਕਰਦੇ ਹੋ, ਉਹਦੀ ਅਕੋਰਡਿੰਗ ਇਹ ਜਿਹੜਾ ਦੁਪੱਟੇ ਦਾ ਪ੍ਰਾਈਜ਼ ਰਹੂਗਾ। ਅਤੇ ਜਿਹੜਾ ਆਪਾਂ ਤੁਹਾਨੂੰ ਪ੍ਰਾਈਜ਼ ਦੱਸਿਆ ਜੀ, ਵਿਦਆਊਟ ਦੁਪੱਟਾ ਦੱਸਿਆ ਗਾ। ਦੁਪੱਟੇ ਨਾਲ ਤੁਸੀਂ ਲਓਗੇ ਤਾਂ ਦੁਪੱਟੇ ਦਾ ਜਿਹੜਾ ਪ੍ਰਾਈਜ਼ ਹੈ ਅਲੱਗ ਤੋਂ ਹੋ ਜਾਊਗਾ, ਕਿਉਂਕਿ ਇਹ ਦੁਪੱਟਾ ਤੁਸੀਂ ਕਿਸ ਫੈਬਰਿਕ ਦੇ ਵਿੱਚ ਚੁਆਇਸ ਤੁਹਾਡੀ ਕਿਸ ਫੈਬਰਿਕ ਲੈਣ ਦੀ ਹੈ ਦੁਪੱਟੇ ਦੀ, ਉਹਦੇ ਹਿਸਾਬ ਨਾਲ ਹੈ ਜਿਹੜਾ ਆਪਾਂ ਤੁਹਾਨੂੰ ਦੁਪੱਟੇ ਦਾ ਪ੍ਰਾਈਜ਼ ਦੱਸ ਦਾਂਗੇ। ਬਾਕੀ ਤੁਸੀਂ ਲੈਸ ਵਗੈਰਾ ਦੁਪੱਟਾ ਡਾਈ ਤਿਆਰ ਕਰਵਾਉਣਾ ਉਹਦੇ ਅਕੋਰਡਿੰਗ ਜੀ, ਕਿਉਂਕਿ ਹਜ਼ਾਰ ਪੰਦਰਾਂ ਸੌ ਦੀ ਰੇਂਜ ਤੱਕ ਵੀ ਦੁਪੱਟੇ ਚਲੇ ਜਾਂਦੇ ਨੇ ਸਾਡੇ ਕੋਲ, ਕਿਉਂਕਿ ਜਿਹੜਾ ਚਨੂਨ ਦਾ ਦੁਪੱਟਾ ਹੈਗਾ, ਅਦਰਵਾਈਜ਼ ਉਹਨੂੰ ਆਪਾਂ ਡਾਈ ਕਰਵਾ ਕੇ ਉਹਦੇ ਉੱਤੇ ਲੈਸ ਦਾ ਕੰਮ ਕਰਦੇ ਹਾਂ, ਗੋਟਾ ਪੱਟੀ ਦਾ ਕੰਮ ਕਰਦੇ, ਉਹਨੂੰ ਤਿਆਰ ਕਰਦੇ ਹਾਂ ਦੁਪੱਟੇ ਨੂੰ, ਤਾਂ ਚਨੂਨ ਦਾ ਦੁਪੱਟਾ ਵਧੀਆ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਪੰਦਰਾਂ ਸੌ ਦੀ ਰੇਂਜ ਤੱਕ ਜਿਹੜਾ ਦੁਪੱਟਾ ਚਲਿਆ ਜਾਂਦਾ ਗਾ। ਅਦਰਵਾਈਜ਼ ਤੁਸੀਂ ਕਿਸੇ ਹੋਰ ਸਟੱਫ ਦੇ ਵਿੱਚ ਪਸੰਦ ਕਰਦੇ ਹੋ ਤਾਂ ਉਹਨਾਂ ਦੇ ਪ੍ਰਾਈਜ਼ ਨੇ ਦੇਖੋ ਦੁਪੱਟਿਆਂ ਦੇ ਸਾਰੇ ਅਲੱਗ-ਅਲੱਗ ਹੁੰਦੇ ਨੇ। ਆਪਣੇ ਕੋਲੇ ਦੁਪੱਟਿਆਂ ਦੇ ਵਿੱਚ ਜਿਹੜਾ ਮਟੀਰੀਅਲ ਸਾਰਾ ਹੈਗੇ ਆ, ਦੁਪੱਟੇ ਦੇ ਵਿੱਚ ਹਰ ਇੱਕ ਕੁਆਲਿਟੀ ਦੇ ਵਿੱਚ ਆਪਣੇ ਕੋਲੋਂ ਦੁਪੱਟਾ ਮਿਲੂਗਾ। ਜਿਵੇਂ ਕਿ ਅੱਗੇ ਸਿੰਥੈਟਿਕ ਪੀਸ ਨੇ, ਸਾਰੇ ਵਰਕ ਵਾਲੇ ਪੀਸ ਨੇਗੇ, ਉਹਨਾਂ ਦੇ ਨਾਲ ਆਪਾਂ ਜਿਹੜੇ ਦੁਪੱਟੇ ਤਿਆਰ ਕਰਵਾਉਂਦੇ ਆ। ਬਨਾਰਸੀ ਦੁਪੱਟੇ ਵੀ ਆਪਣੇ ਕੋਲ ਹੈਗੇ ਨੇ ਜੀ, ਚਨੋਨ ਦੇ ਦੁਪੱਟੇ ਵੀ ਹੈਗੇ ਨੇ, ਬਾਕੀ ਔਰਗੈਂਜਾ, ਬਰਬਰੀ ਅਤੇ ਸਟੈਬੀ ਲਾਈਨਿੰਗ, ਇੱਦਾਂ ਦੇ ਦੁਪੱਟੇ ਆਪਣੇ ਕੋਲ, ਪਲੇਨ ਦੁਪੱਟੇ ਤੁਹਾਨੂੰ ਹਰ ਇੱਕ ਕੁਆਲਿਟੀ ਦੇ ਵਿੱਚ ਮਿਲ ਜੂਗਾ। ਅਤੇ ਦੇਖੋ ਜੀ, ਨੈਕਸਟ ਫਿਰ ਤੋਂ ਜਿਹੜੇ ਹੈਗੇ ਨੇ ਬਰਬਰੀ ਪ੍ਰਿੰਟ ਆ ਚੁੱਕੇ ਨੇ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ। ਪ੍ਰਿੰਟ ਤੁਸੀਂ ਇਹਦੇ ਵਿੱਚ ਬਰੀਕ ਪ੍ਰਿੰਟ ਵੀ ਹੈਗੇ ਨੇ ਅਤੇ ਮੋਟੇ ਪ੍ਰਿੰਟ ਦੇ ਵਿੱਚ ਵੀ ਸੂਟ ਹੈਗੇ ਨੇ। ਪ੍ਰਿੰਟ ਨੇ ਜਿਹੜੇ ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ, ਕਿਉਂਕਿ ਹੁਣ ਦੇਖੋ ਇਹਨਾਂ ਦੇ ਪ੍ਰਾਈਜ਼ ਨੇ ਜਿਹੜੇ ਉਹ ਵੀ ਥੋੜ੍ਹੇ ਡਾਊਨ ਹੋ ਚੁੱਕੇ ਨੇ। ਜਿਹੜੇ ਇਹ ਵਾਲੀ ਬਰਬਰੀ ਦਾ, ਇਹ ਵਾਲੀ ਬ੍ਰੈਂਡ ਦੀ ਬਰਬਰੀ ਹੈ, ਇਹਦਾ ਪ੍ਰਾਈਜ਼ ਪਹਿਲਾਂ ਵਿਦਆਊਟ ਦੁਪੱਟਾ ਹੈਗਾ ਸੀ ਜੀ ਅਠਾਰਾਂ ਸੌ, ਉੱਨੀ ਸੌ, ਅਤੇ ਹੁਣ ਇਹਦਾ ਪ੍ਰਾਈਜ਼ ਹੈਗਾ ਪੰਦਰਾਂ ਸੌ ਪੰਜਾਹ। ਜਿਹੜੀ ਏਕੇ ਦੀ ਬਰਬਰੀ ਹੈ ਜੀ, ਉਹ ਤਾਂ ਪ੍ਰਾਈਜ਼ ਹੈਗਾ ਗਿਆਰਾਂ ਸੌ ਪੰਜਾਹ, ਕਿਉਂਕਿ ਬਰਬਰੀ ਦਾ ਜਿਹੜਾ ਬ੍ਰੈਂਡ ਦੀ ਬਰਬਰੀ ਹੈਗੀ, ਬ੍ਰੈਂਡ ਦੇ ਹਿਸਾਬ ਨਾਲ ਤੁਹਾਨੂੰ ਪ੍ਰਾਈਜ਼ ਮਿਲੂਗਾ। ਕਿਉਂਕਿ ਜਿਹੜੀ ਆਪਾਂ ਏਕੇ ਦੀ ਬਰਬਰੀ ਪਹਿਲਾਂ ਸੇਲ ਕੀਤੀ ਸੀ ਜੀ, ਪੰਦਰਾਂ ਸੌ ਪੰਜਾਹ ਰੁਪਏ ਦੀ ਰੇਂਜ 'ਚ ਸੇਲ ਕੀਤੀ ਸੀ ਵਿਦਆਊਟ ਦੁਪੱਟਾ, ਹੁਣ ਉਸ ਦਾ ਵੀ ਰੇਟ ਹੈ ਜਿਹੜਾ ਡਾਊਨ ਹੈ, ਉਸ ਦਾ ਪ੍ਰਾਈਜ਼ ਹੈਗਾ ਹੁਣ ਗਿਆਰਾਂ ਸੌ ਪੰਜਾਹ ਰੁਪਏ। ਅਤੇ ਜਿਹੜੀ ਚਿਨਾਰ ਦੀ ਬਰਬਰੀ ਹੈ ਜੀ, ਉਹ ਆਪਾਂ ਪਹਿਲਾਂ ਅਠਾਰਾਂ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਸੇਲ ਕੀਤੀ ਸੀ, ਹੁਣ ਉਹਦਾ ਰੇਂਜ ਪ੍ਰਾਈਜ਼ ਹੈਗਾ ਪੰਦਰਾਂ ਸੌ ਪੰਜਾਹ। ਦੇਖੋ ਤੁਸੀਂ ਪ੍ਰਿੰਟ ਚੈੱਕ ਕਰੋ, ਡਾਰਕ ਪ੍ਰਿੰਟ ਵੀ ਇਹਦੇ ਵਿੱਚ ਹੈਗੇ ਨੇ ਅਤੇ ਇਹਦੇ ਵਿੱਚ ਲਾਈਟ ਵੀ ਪ੍ਰਿੰਟ ਹੈਗੇ ਨੇ, ਲਾਈਟ ਕਲਰ ਵੀ ਹੈਗੇ ਨੇ ਅਤੇ ਹਲਕੇ ਪ੍ਰਿੰਟ ਦੇ ਵਿੱਚ ਵੀ ਹੈਗੇ ਨੇ ਅਤੇ ਵਧੀਆ ਡਾਰਕ ਗੂੜ੍ਹੇ ਪ੍ਰਿੰਟਾਂ ਦੇ ਵਿੱਚ ਵੀ, ਵੱਡੇ ਪ੍ਰਿੰਟ ਦੇ ਵਿੱਚ ਵੀ ਹੈਗੇ ਨੇ।
ਕਲਰ ਨੇ ਜਿਹੜੇ ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਤੇ ਬਾਕੀ ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਪਲੀਜ਼ ਆਪਾਂ ਨੂੰ ਜਲਦੀ ਜਲਦੀ WhatsApp 'ਤੇ ਮੈਸੇਜ ਕਰਕੇ ਆਪਣਾ ਆਰਡਰ ਜਿਹੜਾ ਤੁਸੀਂ ਬੁੱਕ ਕਰ ਸਕਦੇ ਹੋ। ਸ਼ਿਪਿੰਗ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਸ਼ਿਪਿੰਗ ਇਹਨਾਂ ਸੂਟਾਂ ਦੀ ਫ੍ਰੀ ਰਹੂਗੀ। ਜੋ ਆਪਾਂ ਤੁਹਾਨੂੰ ਪ੍ਰਾਈਸ ਦੱਸਿਆ, ਇਸ ਪ੍ਰਾਈਸ ਦੇ ਵਿੱਚ ਸ਼ਿਪਿੰਗ ਹੈਗੀ ਹੈ। ਦੁਪੱਟੇ ਤੋਂ ਬਿਨਾਂ ਆਪਾਂ ਤੁਹਾਨੂੰ ਪ੍ਰਾਈਸ ਦੱਸਿਆ ਹੈਗਾ। ਤੇ ਚਲੋ ਜੀ, ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੇ ਅੱਜ ਦੇ ਸੂਟ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ ਹੋਣਗੇ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਰਿਕੁਐਸਟ ਹੈ ਭੈਣਾਂ ਨੂੰ, ਜੋ ਵੀ ਆਪਣੇ ਨੰਬਰਦਾਰ ਬਲੌਗ ਚੈਨਲ ਨੂੰ ਦੇਖਦੇ ਨੇ, ਉਹਨਾਂ ਨੂੰ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਆਪਣਾ ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ।